ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਫੇਰ ਮੈਂ ਤੁਹਾਡੇ ਲਈ ਲੈ ਕੇ ਇੱਕ ਨਵਾਂ ਡਿਜ਼ਾਈਨ, ਨਵਾਂ ਪੈਟਰਨ ਜਿਹੜਾ ਬਣਾਵਾਂਗੇ ਆਪਾਂ ਡਾਰਕ ਪਿੰਕ ਕਲਰ 'ਚ। ਡਾਰਕ ਪਿੰਕ ਕਲਰ 'ਚ ਆਪਾਂ ਇਹਨੂੰ ਬਣਾਉਣ ਜਾ ਰਹੇ ਹਾਂ। ਪੈਟਰਨ ਦੀ ਖਾਸ ਗੱਲ ਇਹ ਵੀ ਸਿਰਫ ਅਸੀਂ ਧਾਗੇ ਨੂੰ ਘੁਮਾਉਣਾ ਤੇ ਡਿਜ਼ਾਈਨ ਨੂੰ ਬਣਾਉਣਾ। ਹਾਂ, ਕਿੱਦਾਂ ਦੇਖਦੇ ਹਾਂ ਫਿਰ। ਅਸੀਂ ਸਿਰਫ ਧਾਗੇ ਨੂੰ ਘੁਮਾਉਂਦੇ ਜਾਣਾ ਤੇ ਇਹ ਡਿਜ਼ਾਈਨ ਸਾਡਾ ਬਣਦਾ ਜਾਊਗਾ। ਉਹ ਕਿੱਦਾਂ, ਜਰਾ ਦੇਖੀਏ ਫਿਰ ਬਣਾ ਕੇ। ਪਹਿਲੇ ਕੁੰਡੇ ਨੂੰ ਅਸੀਂ ਸਿਰਫ ਬੁਣਨਾ ਹੈ। ਇਸ ਤੋਂ ਬਾਅਦ ਕੀ ਕਰਨਾ, ਅਸੀਂ ਅਗਲੇ ਕੁੰਡੇ ਨੂੰ ਅਸੀਂ ਇੱਦਾਂ ਹੀ ਬਿਨਾਂ ਬੁਣੇ ਉਤਾਰ ਲੈਣਾ ਤੇ ਧਾਗੇ ਨੂੰ ਘੁਮਾ ਲੈਣਾ ਇੱਦਾਂ। ਅਗਲੇ ਕੁੰਡੇ ਨੂੰ ਫਿਰ ਬਿਨਾਂ ਬੁਣੇ ਉਤਾਰਨਾ, ਧਾਗੇ ਨੂੰ ਘੁਮਾ ਲੈਣਾ ਇੱਦਾਂ। ਅਗਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਨਾ, ਧਾਗੇ ਨੂੰ ਘੁਮਾ ਲੈਣਾ ਇੱਦਾਂ। ਅਗਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਨਾ, ਧਾਗੇ ਨੂੰ ਘੁਮਾ ਲੈਣਾ ਇੱਦਾਂ। ਫਿਰ ਅਗਲੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਾਂਗੇ ਤੇ ਧਾਗੇ ਨੂੰ ਘੁਮਾ ਲਵਾਂਗੇ ਇੱਦਾਂ। ਫਿਰ ਦੇਖੋ ਜੀ, ਧਾਗੇ ਨੂੰ ਲਿਆਂਦਾ ਇੱਧਰੋਂ, ਘੁਮਾਇਆ ਤੇ ਰੱਖ, ਫਿਰ ਅਗਲਾ ਕੁੰਡਾ ਪਾਇਆ, ਫਿਰ ਧਾਗੇ ਨੂੰ ਘੁਮਾਇਆ, ਫਿਰ ਅਗਲੇ ਕੁੰਡੇ ਨੂੰ ਐ stitch ਕਰ ਰਹੇ ਹਾਂ, ਬੁਣ ਨਹੀਂ ਰਹੇ, ਸਿਰਫ ਧਾਗੇ ਨੂੰ ਹੀ ਘੁਮਾ ਰਹੇ ਹਾਂ। ਫਿਰ ਧਾਗੇ ਨੂੰ ਘੁਮਾਇਆ, ਕੁੰਡੇ ਨੂੰ ਬਗੈਰ ਬੁਣੇ ਉਤਾਰਿਆ, ਫਿਰ ਧਾਗੇ ਨੂੰ ਘੁਮਾ ਲਿਆ, ਕੁੰਡੇ ਨੂੰ ਬਗੈਰ ਬੁਣੇ ਉਤਾਰ ਲਿਆ, ਫਿਰ ਧਾਗੇ ਨੂੰ ਘੁਮਾ ਲਿਆ, ਕੁੰਡੇ ਨੂੰ ਬਗੈਰ ਬੁਣੇ ਉਤਾਰ ਲਿਆ, ਫਿਰ ਧਾਗੇ ਨੂੰ ਘੁਮਾ ਲਿਆ ਤੇ ਕੁੰਡੇ ਨੂੰ ਬਗੈਰ ਬੁਣੇ ਉਤਾਰ ਲਿਆ। ਆਹ ਦੇਖੋ, ਅਸੀਂ ਸਿਰਫ ਆਹ ਦੇਖੋ ਧਾਗੇ ਨੂੰ ਇੱਦਾਂ ਲਿਆ ਕੇ ਪਿੱਛੇ ਨੂੰ ਲੈ ਜਾਣਾ ਹੈ ਤੇ ਕੁੰਡੇ ਨੂੰ ਬਗੈਰ ਬੁਣੇ ਉਤਾਰ ਲੈਣਾ। ਫਿਰ ਧਾਗਾ ਲਿਆਉਣਾ, ਇੱਦਾਂ ਲੈ ਜਾਣਾ, ਫਿਰ ਅਸੀਂ ਕੁੰਡੇ ਨੂੰ ਬਗੈਰ ਬੁਣੇ, ਫਿਰ ਧਾਗਾ ਲਿਆਉਣਾ ਤੇ ਇੱਦਾਂ ਲੈ ਜਾਣਾ ਤੇ ਫਿਰ ਕੁੰਡੇ ਨੂੰ ਬਗੈਰ ਬੁਣੇ, ਫਿਰ ਅਸੀਂ ਧਾਗਾ ਲਿਆਉਣਾ, ਇੱਦਾਂ ਲੈ ਜਾਣਾ, ਕੁੰਡੇ ਨੂੰ ਬਗੈਰ ਬੁਣੇ। ਅਸੀਂ ਪੂਰੀ ਦੀ ਪੂਰੀ ਰੋ ਸਾਡੇ ਪੈਟਰਨ ਦੀ ਫਸਟ ਰੋ ਹੈ ਤੇ ਫਸਟ ਰੋ ਦੇ ਵਿੱਚ ਅਸੀਂ ਸਿਰਫ ਕੀ ਕਰ ਰਹੇ ਹਾਂ ਵੀ ਕੁੰਡੇ ਦੇ ਆਲੇ ਦੁਆਲੇ ਧਾਗੇ ਨੂੰ ਦੇਖੋ ਘੁਮਾ ਰਹੇ ਹਾਂ। ਇਹ ਕੁੰਡਾ ਬੁਣ ਲੈਂਦੇ ਹਾਂ, ਸੋਰੀ ਬਗੈਰ ਬੁਣੇ ਉਤਾਰ ਲੈਣੇ, ਧਾਗੇ ਨੂੰ ਘੁਮਾ ਲੈਂਦੇ, ਫਿਰ ਬਗੈਰ ਬੁਣੇ, ਫਿਰ ਧਾਗਾ ਘੁਮਾ ਲਿਆ, ਫਿਰ ਬਗੈਰ ਬੁਣਿਆ, ਫਿਰ ਧਾਗਾ ਘੁਮਾ ਲਿਆ, ਫਿਰ ਬਗੈਰ ਬੁਣਿਆ, ਫਿਰ ਧਾਗਾ ਘੁਮਾ ਲਿਆ। ਅਸੀਂ ਸਿਰਫ ਧਾਗਾ ਹੀ ਘੁਮਾਈ ਜਾਂਦੇ ਤੇ ਡਿਜ਼ਾਈਨ ਕਿੱਦਾਂ ਬਣੂਗਾ ਉਹ ਬਣੂਗਾ ਸਾਡਾ ਅਗਲੀ ਰੋ ਦੇ ਵਿੱਚ। ਆਹ ਦੇਖੋ, ਇੱਕ ਸਿਲਾਈ 'ਚ ਸਿਰਫ ਅਸੀਂ ਧਾਗੇ ਨੂੰ ਘੁਮਾਈ ਜਾਣਾ ਹੈ ਤੇ ਅਗਲੀ ਸਿਲਾਈ 'ਚ ਅਸੀਂ ਡਿਜ਼ਾਈਨ ਨੂੰ ਬਣਾਈ ਜਾਣਾ। ਆਹ ਦੇਖੋ, ਇੱਦਾਂ ਘੁਮਾਉਂਦੇ ਹੋਏ ਅਸੀਂ ਆ ਗਏ ਲਾਸਟ 'ਚ। ਆਹ ਦੇਖੋ, ਲਾਸਟ ਵਾਲੇ ਕੁੰਡੇ ਨੂੰ ਅਸੀਂ ਲੈਣਾ ਬੁਣ। ਹੁਣ ਆ ਕੇ ਅਸੀਂ ਆਪਣੀ ਅਗਲੀ ਰੋ ਦੇ ਵਿੱਚ, ਅਗਲੀ ਰੋ 'ਚ ਦੇਖੋ ਅਸੀਂ ਕਿੱਦਾਂ ਕਰਨਾ। ਆ ਗਏ ਹੁਣ ਪੈਟਰਨ ਦੀ ਦੂਜੀ ਰੋ। ਪੈਟਰਨ ਦੀ ਦੂਜੀ ਰੋ 'ਚ ਦੇਖੋ ਅਸੀਂ ਪਹਿਲੇ ਕੁੰਡੇ ਨੂੰ ਐ stitch ਕਰ ਲੈਣਾ। ਪਹਿਲੇ ਕੁੰਡੇ ਨੂੰ ਐ stitch ਕਰਨ ਤੋਂ ਬਾਅਦ ਸਾਡੇ ਦੇਖੋ ਦੋ ਕੁੰਡੇ ਇਕੱਠੇ ਆ ਗਏ। ਦੋਨਾਂ ਨੂੰ ਅਸੀਂ ਬੁਣਨਾ ਕਿੱਦਾਂ, ਇੱਦਾਂ ਨਹੀਂ, ਇੱਦਾਂ ਘੁਮਾ ਕੇ ਅਸੀਂ ਇੱਧਰੋਂ ਪਿੱਛੇ ਤੋਂ ਦੋਨਾਂ ਦਾ ਕਰਤਾ ਇੱਕ। ਫਿਰ ਆ ਗਏ ਸਾਡੇ ਅਗਲੇ ਦੋ ਕੁੰਡੇ, ਦੋਨੇ ਕੁੰਡਿਆਂ ਨੂੰ ਅਸੀਂ ਇੱਦਾਂ ਪਾ ਕੇ ਲੈ ਜਾਵਾਂਗੇ ਸਿਲਾਈ 'ਚ ਤਾਂ ਇੱਦਾਂ ਦੋ ਦਾ ਇੱਕ ਕਰ ਦੇਵਾਂਗੇ। ਫਿਰ ਦੇਖੋ ਦੋਨੇ ਕੁੰਡੇ ਦੋ ਦਾ ਇੱਕ, ਦੋਨੇ ਕੁੰਡੇ ਦੋ ਦਾ ਇੱਕ। ਫਿਰ ਦੇਖੋ ਬਲ ਤੇ ਕੁੰਡਾ ਦੋ ਦਾ ਇੱਕ, ਬਲ ਤੇ ਕੁੰਡਾ ਦੋ ਦਾ ਇੱਕ।
ਸਿਲਾਈ ਨੂੰ ਇੱਥੋਂ ਪਾਇਆ, ਘੁਮਾ ਕੇ ਇੱਦਾਂ ਲੈ ਗਏ ਤੇ 2 ਦਾ 1 ਕਰਤਾ। ਸਿਲਾਈ ਨੂੰ ਇੱਥੋਂ ਪਾਇਆ, ਘੁਮਾ ਕੇ ਲੈ ਗਏ, 2 ਦਾ 1। ਸਿਲਾਈ ਨੂੰ ਇੱਥੋਂ ਪਾਇਆ, ਘੁਮਾ ਕੇ ਲੈ ਗਏ, 2 ਦਾ 1। ਸਿਲਾਈ ਨੂੰ ਇੱਥੇ ਪਾਇਆ, ਘੁਮਾ ਕੇ ਲੈ ਗਏ, 2 ਦਾ 1। ਸਿਲਾਈ ਨੂੰ ਇੱਥੇ ਪਾਇਆ, ਘੁਮਾ ਕੇ ਲੈ ਗਏ, 2 ਦਾ 1। ਆ ਦੇਖੋ, ਬਸ ਇੱਦਾਂ ਹੀ ਅਸੀਂ ਇਹ ਵਾਲੀ ਸੈਕੰਡ ਰੋ ਅਸੀਂ ਪੂਰੀ ਦੀ ਪੂਰੀ ਇੱਦਾਂ ਹੀ ਪਾ ਲੈਣੀ। ਆ ਦੇਖੋ, ਘੁਮਾਇਆ, ਲੈ ਗਏ, 2 ਦਾ 1, ਫੇਰ ਘੁਮਾਇਆ ਤੇ ਲੈ ਗਏ 2 ਦਾ 1, ਫੇਰ ਘੁਮਾਇਆ ਤੇ ਲੈ ਗਏ 2 ਦਾ 1, ਫੇਰ ਘੁਮਾਇਆ, ਪਿੱਛੇ ਨੂੰ ਲੈ ਗਏ, 2 ਦਾ 1। ਪੂਰੀ ਸੈਕਿੰਡ ਰੋ ਅਸੀਂ ਇੱਦਾਂ ਹੀ ਪੈਟਰਨ ਦੀ ਪਾ ਲੈਣੀ ਹੈ। ਆ ਦੇਖੋ, ਘੁਮਾ ਰਹੇ ਹਾਂ ਤੇ ਪਿੱਛੇ ਲੈ ਜਾਂਦੇ ਹਾਂ ਤੇ 2 ਦਾ 1 ਬਣਾਈ ਜਾਂਦੇ ਹਾਂ। ਆ ਲਓ, ਪਹਿਲੀ ਸਿਲਾਈ 'ਚ ਸਿਰਫ ਅਸੀਂ ਧਾਗੇ ਨੂੰ ਘੁਮਾਇਆ ਸੀ, ਇੱਥੇ ਇਸ ਸਿਲਾਈ 'ਚ ਅਸੀਂ 2 ਦਾ 1 ਬਣਾ ਲਿਆ ਹੋਇਆ ਇੱਦਾਂ। ਠੀਕ ਹੈ, ਇੱਦਾਂ ਹੀ ਰੋ ਪੂਰੀ ਕਰਕੇ ਫਿਰ ਆਉਂਦੇ ਹਾਂ ਅਸੀਂ ਆਪਣੀ ਨੈਕਸਟ ਰੋ। ਨੈਕਸਟ ਰੋ 'ਚ ਫਿਰ ਅਸੀਂ ਧਾਗਾ ਘੁਮਾਉਣਾ, ਪਰ ਕਿੱਦਾਂ ਦੇਖੋ ਜਰਾ। ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਸਕਿਪ ਕਰੋਗੇ ਤਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਥੋੜ੍ਹਾ ਔਖਾ ਲੱਗੂਗਾ, ਤੁਹਾਨੂੰ ਫਿਰ ਬੈਕ ਕਰ ਕਰਕੇ ਦੇਖਣਾ ਪੈਣਾ। ਇਸ ਕਰਕੇ ਪੂਰੀ ਦੀ ਪੂਰੀ ਵੀਡੀਓ ਸਟੈਪ ਬਾਏ ਸਟੈਪ ਦੇਖ ਲਓ ਤਾਂ ਕਿ ਤੁਸੀਂ ਇਸ ਡਿਜ਼ਾਈਨ ਨੂੰ ਆਰਾਮ ਨਾਲ ਬਣਾ ਸਕੋ ਤੇ ਤੁਹਾਨੂੰ ਡਿਜ਼ਾਈਨ ਬਣਾਉਣ 'ਚ ਕੋਈ ਵੀ ਪਰੇਸ਼ਾਨੀ ਨਾ ਹੋਵੇ। ਡਿਜ਼ਾਈਨ ਸੌਖਾ ਹੀ ਹੈ, ਕੋਈ ਜ਼ਿਆਦਾ ਇਸ 'ਚ ਔਖਾ ਕੰਮ ਨਹੀਂ ਹੈ ਤੇ ਸਿਰਫ ਦੋ ਹੀ ਰੋ ਤੁਹਾਨੂੰ ਦੇਖਣੀ ਪੈਣੀ ਹੈ। ਆਹ ਦੇਖੋ, ਇਹ ਰੋ ਅਸੀਂ ਪੂਰੀ ਪਾ ਲਈ। ਇਹ ਰੋ ਪਾਉਂਦੇ ਹੋਏ ਲਾਸਟ ਵਾਲੇ ਕੁੰਡੇ ਨੂੰ ਅਸੀਂ ਬੁਣਨਾ ਹੈ ਪੁੱਠਾ। ਲਾਸਟ ਵਾਲੇ ਕੁੰਡਿਆਂ ਨੂੰ ਵੀ 2 ਦਾ 1 ਇੱਦਾਂ ਕਰਦੇ ਹੋਏ ਅਸੀਂ ਪੁੱਠਾ ਹੀ ਬੁਣ ਲੈਣਾ। ਹੁਣ ਅਸੀਂ ਫੇਰ ਸ਼ੁਰੂ ਕਰਦੇ ਆਪਣਾ ਪੈਟਰਨ ਬਣਾਉਣਾ। ਦੇਖੋ ਫੇਰ ਕਿੱਦਾਂ। ਫਿਰ ਅਸੀਂ ਦੇਖੋ ਪਹਿਲੇ ਕੁੰਡੇ ਨੂੰ ਐ stitch ਕਰਨਾ, ਧਾਗੇ ਨੂੰ ਲੈ ਜਾਣਾ ਪਿੱਛੇ। ਫਿਰ ਦੇਖੋ ਅਸੀਂ ਫਿਰ ਇਹ ਕੁੰਡੇ ਨੂੰ ਲਿਆਉਣਾ ਇੱਧਰੋਂ ਤੇ ਇੱਥੋਂ ਫਿਰ ਅਸੀਂ ਇੱਦਾਂ ਧਾਗੇ ਨੂੰ ਘੁਮਾ ਲੈਣਾ। ਚਾਹੇ ਤੁਸੀਂ ਇੱਦਾਂ ਬੁਣ ਲਓ, ਚਾਹੇ ਤੁਸੀਂ ਇੱਦਾਂ ਕਰਕੇ ਇੱਦਾਂ ਅਸੀਂ ਧਾਗੇ ਨੂੰ ਲਈਏ। ਠੀਕ ਹੈ, ਫਿਰ ਸਾਡਾ ਧਾਗਾ ਆ ਗਿਆ, ਫਿਰ ਅਸੀਂ ਲਿਆਉਣਾ ਇੱਦਾਂ। ਫਿਰ ਆਹ ਦੇਖੋ, ਜਾਂ ਤੁਸੀਂ ਇਹਦੇ ਨਾਲ ਇੱਦਾਂ ਧਾਗਾ ਲੈ ਜਾਓ, ਕੁੰਡੇ ਦੇ ਨਾਲ ਧਾਗਾ ਚਲਾ ਗਿਆ, ਫਿਰ ਅਸੀਂ ਇੱਧਰ ਨੂੰ ਲਿਆਂਦਾ ਤਾਂ ਫਿਰ ਅਸੀਂ ਆਹ ਦੇਖੋ ਆਹ ਕੁੰਡੇ ਨਾਲ ਫਿਰ ਧਾਗੇ ਨੂੰ ਪਿੱਛੇ ਨੂੰ ਲੈ ਗਏ, ਫਿਰ ਘੁਮਾ ਲਿਆ, ਫਿਰ ਇੱਦਾਂ। ਆਹ ਦੇਖੋ, ਕੁੰਡਾ ਪਾਈ ਜਾਣਾ, ਧਾਗੇ ਨੂੰ ਘੁਮਾਈ ਜਾਣਾ। ਆਹ ਦੇਖੋ, ਕੁੰਡੇ ਨੂੰ ਬਗੈਰ ਬੁਣੇ ਚੁੱਕ ਰਹੇ ਹਾਂ, ਧਾਗੇ ਨੂੰ ਘੁਮਾ ਰਹੇ ਹਾਂ। ਕੁੰਡੇ ਨੂੰ ਬਗੈਰ ਬੁਣਿਆ, ਧਾਗੇ ਨੂੰ ਘੁਮਾ ਰਹੇ, ਕੁੰਡਾ ਬਗੈਰ ਬੁਣਿਆ, ਧਾਗਾ ਘੁਮਾ ਲਿਆ। ਸਿਰਫ ਸਾਡੇ ਇਹੀ ਦੋ ਰੋ ਹੈ ਜਿਹਨੂੰ ਅਸੀਂ ਰਿਪੀਟ ਕਰੀ ਜਾਂਦੇ ਹਾਂ। ਦੇਖੋ, ਫਿਰ ਅਸੀਂ ਫਸਟ ਵਾਲੀ ਰੋ ਰਿਪੀਟ ਕਰ ਰਹੇ ਹਾਂ ਇੱਦਾਂ।
ਆ ਦੇਖੋ, ਇੱਦਾਂ ਹੀ ਇਹੀ ਦੋ ਰੋ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੇ ਆ ਤੇ ਸਾਡਾ ਸੌਖਾ ਜਿਹਾ ਵਧੀਆ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ। ਦੇਖੋ ਫਿਰ ਕਿੱਦਾਂ, ਆ ਦੇਖੋ, ਫਿਰ ਇੱਦਾਂ ਹੀ ਲੈ ਗਏ, ਫਿਰ ਘੁਮਾ ਲਿਆ, ਫਿਰ ਕੁੰਡਾ ਪਾ ਲਿਆ, ਫਿਰ ਘੁਮਾ ਲਿਆ, ਫਿਰ ਕੁੰਡਾ ਪਾ ਲਿਆ, ਘੁਮਾ ਲਿਆ। ਆ ਲਓ, ਤੇ ਲਾਸਟ 'ਚ ਆ ਕੇ ਅਸੀਂ ਕੁੰਡੇ ਨੂੰ ਬੁਣ ਲੈਣਾ ਹੈ ਪੁੱਠਾ, ਤੇ ਧਾਗਾ ਕਿਉਂਕਿ ਸਾਡਾ ਰਹਿਣਾ ਚਾਹੀਦਾ ਇੱਧਰ ਹੀ ਸਾਈਡ ਤੇ। ਧਾਗਾ ਰਹਿ ਗਿਆ ਸਾਡਾ ਇੱਦਾਂ। ਪਹਿਲਾਂ ਕੁੰਡੇ ਨੂੰ ਕੀਤਾ ਐ stitch ਤੇ ਦੋਨਾਂ ਨੂੰ ਫਿਰ ਬੁਣ ਲਿਆ। ਇੱਦਾਂ ਲੈ ਕੇ ਸਿਲਾਈ ਤੋਂ ਇੱਦਾਂ ਰੋਲ ਘੁਮਾਇਆ ਪੁੱਠਾ, ਫਿਰ ਅਸੀਂ ਪਾ ਲਿਆ, ਸਿਲਾਈ ਤੋਂ ਰੋਲ ਘੁਮਾਇਆ ਪੁੱਠਾ, ਫਿਰ ਅਸੀਂ ਪਾ ਲਿਆ, ਸਿਲਾਈ ਤੋਂ ਰੋਲ ਘੁਮਾਇਆ ਪੁੱਠਾ। ਇੱਦਾਂ ਹੀ ਬਸ ਅਸੀਂ ਇਹੀ ਦੋ ਰੋ ਸਾਡੇ ਬਾਰ-ਬਾਰ ਰਿਪੀਟ ਹੋਣੀ ਹੈ। ਆਹ ਦੇਖੋ, ਤੇ ਸਾਡਾ ਵਧੀਆ ਜਿਹਾ ਸੌਖਾ ਜਿਹਾ ਪੈਟਰਨ, ਇੱਦਾਂ ਦਾ ਪੈਟਰਨ ਹੈ ਜਿਹਨੂੰ ਤੁਸੀਂ ਚਾਹੇ ਬਾਰਡਰ ਬਣਾ ਲਓ, ਚਾਹੇ ਬਣਾ ਲਓ ਪੈਟਰਨ, ਚਾਹੇ ਪੂਰੇ 'ਚ ਪਾਓ, ਚਾਹੇ ਇਹਨੂੰ ਤੁਸੀਂ ਥੋੜ੍ਹਾ ਐਜ਼ ਏ ਬਾਰਡਰ we use ਕਰ ਸਕਦੇ ਹੋ। ਇੱਦਾਂ ਦਾ ਪੈਟਰਨ ਹੈ ਜਿਹਨੂੰ ਤੁਸੀਂ ਸਾਰੇ 'ਚ ਪਾ ਲਓ, ਚਾਹੇ ਐਜ਼ ਏ ਬਾਰਡਰ ਯੂਜ਼ ਕਰ ਲਓ ਤੇ ਚਾਹੇ ਤੁਸੀਂ ਇਹ ਪੂਰਾ ਪ੍ਰੋਜੈਕਟ ਬਣਾ ਲਓ। ਤੇ ਡਿਜ਼ਾਈਨ ਇੱਦਾਂ ਦਾ ਜਿਹਨੂੰ ਤੁਸੀਂ ਜਿਹੜੇ ਮਰਜ਼ੀ ਕਲਰ 'ਚ ਪਾਓ, ਜਿਹੜੇ ਮਰਜ਼ੀ ਪ੍ਰੋਜੈਕਟ 'ਚ ਪਾਓ, ਬੜਾ ਹੀ ਵਧੀਆ ਇਹਦੀ ਲੁੱਕ ਆਉਂਦੀ ਹੈ ਤੇ ਬਣਾਉਣਾ ਵੀ ਸੌਖਾ ਹੀ ਹੈ। ਕੁਛ ਵੀ ਨਹੀਂ ਕਰ ਰਹੇ, ਧਾਗੇ ਨੂੰ ਘੁਮਾਈ ਜਾਂਦੇ। ਤੇ ਦੇਖ ਲਓ, ਧਾਗੇ ਦਾ ਖੇਲ ਵੀ ਅਜੀਬ ਹੀ ਹੁੰਦੇ ਆ, ਹੈ ਨਾ? ਧਾਗੇ ਦੇ ਖੇਲ ਅਜੀਬ। ਸਿਰਫ ਧਾਗੇ ਨੂੰ ਅਸੀਂ ਘੁਮਾਈ ਜਾਣਾ ਤੇ ਡਿਜ਼ਾਈਨ ਨੂੰ ਬਣਾਈ ਜਾਣਾ। ਇੱਕ ਹੀ ਧਾਗਾ ਤੇ ਇੱਕ ਹੀ ਕੁੰਡਾ, ਕੁੰਡੇ ਸਾਡੇ ਸਿਰਫ ਹੁੰਦੇ ਪੁੱਠੇ ਸਿੱਧੇ, ਤੇ ਧਾਗੇ ਨੂੰ ਅੱਗੇ ਪਿੱਛੇ ਬਸ ਇੱਦਾਂ ਹੀ ਕਰਕੇ ਦੇਖੋ ਸਾਡੇ ਡਿਜ਼ਾਈਨ ਬਣਦੇ ਜਾਂਦੇ ਆ। ਫਿਰ ਅਸੀਂ ਬਣਾ ਲੈਂਦੇ ਥੋੜ੍ਹਾ ਜਿਹਾ ਡਿਜ਼ਾਈਨ ਤੇ ਦੇਖਦੇ ਆ ਸਾਡੇ ਡਿਜ਼ਾਈਨ ਦੀ ਲੁੱਕ ਕਿੱਦਾਂ ਦੀ ਆਉਂਦੀ ਹੈ। ਆ ਦੇਖੋ ਜੀ, ਸਾਡਾ ਡਿਜ਼ਾਈਨ ਬਣ ਗਿਆ ਇੰਨਾ ਸੋਹਣਾ। ਸਿਰਫ ਅਸੀਂ ਦੇਖੋ ਧਾਗਾ ਲਪੇਟਿਆ, ਕੁਛ ਵੀ ਨਹੀਂ ਕੀਤਾ। ਧਾਗਾ ਲਪੇਟਣ ਨਾਲ ਹੀ ਦੇਖੋ ਸਾਡੇ ਡਿਜ਼ਾਈਨ ਦੀ ਲੁੱਕ ਕਿੰਨੀ ਵਧੀਆ ਆ ਗਈ। ਦੇਖੋ, ਇੰਨਾ ਵਧੀਆ ਸਾਡਾ ਡਿਜ਼ਾਈਨ ਇੱਦਾਂ ਬਣ ਕੇ ਆਇਆ। ਦੇਖੋ, ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਆ। ਦੇਖੋ, ਸਿਰਫ ਅਸੀਂ ਧਾਗਾ ਲਪੇਟਿਆ, ਤੁਸੀਂ ਦੇਖਿਆ ਹੀ ਹੈ ਪੈਟਰਨ ਦੇ ਵਿੱਚ ਅਸੀਂ ਸਿਰਫ ਧਾਗਾ ਲਪੇਟਿਆ ਤੇ ਸਿਰਫ ਧਾਗਾ ਲਪੇਟਣ ਦੇ ਨਾਲ ਹੀ ਸਾਡਾ ਦੇਖੋ ਡਿਜ਼ਾਈਨ ਕਿੰਨਾ ਵਧੀਆ, ਦੇਖੋ ਕਿੰਨੀ ਪਿਆਰੀ ਦੀ ਲੁੱਕ ਆਈ ਆ। ਦੇਖੋ, ਜਿਸ ਤਰ੍ਹਾਂ ਆਪਣਾ ਕੇਸਮੈਂਟ ਦਾ ਕੱਪੜਾ ਨਹੀਂ ਹੁੰਦਾ ਹੈਗਾ, ਉੱਦਾਂ ਦਾ ਦੇਖੋ ਡਿਜ਼ਾਈਨ ਬਣ ਕੇ ਆਇਆ। ਜਿੱਦਾਂ ਮੋਟਾ ਮੋਟਾ ਕੇਸਮੈਂਟ ਦਾ ਸਾਡਾ ਕੱਪੜਾ ਹੁੰਦਾ, ਸਿਰਫ ਧਾਗਾ ਲਪੇਟਿਆ ਤੇ ਸਾਡਾ ਦੇਖੋ ਕੇਸਮੈਂਟ ਵਰਗਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਜਿੱਦਾਂ ਆਪਣੇ ਕੇਸਮੈਂਟ ਦੀਆਂ ਚਾਦਰਾਂ ਆਉਂਦੀਆਂ ਸੀ, ਆਪਾਂ ਕਢਾਈ ਵੀ ਕਰਦੇ ਹੁੰਦੇ ਸੀ ਉਹਨਾਂ ਤੇ, ਉਹ ਸੇਮ ਉੱਦਾਂ ਦਾ ਦੇਖੋ ਸਾਡਾ ਇਹ ਪੈਟਰਨ ਬਣ ਕੇ ਆ ਗਿਆ। ਤੇ ਬਣਾਓ ਫਿਰ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਧਿਆਨ ਰੱਖੋ ਜੀ। Okay, bye bye, take care.